ਉਹ ਬੱਲੇ। ਹਾਂਜੀ ਦੋਸਤੋ, ਮਾਫੀ ਚਾਹੁੰਦੇ ਹਾਂ, ਨੈਟਵਰਕ ਚਲਿਆ ਗਿਆ ਸੀਗਾ, ਜੀਓ ਵਾਲਿਆਂ ਦਾ ਬੇੜਾ ਬੈਠ ਗਿਆ ਸੀਗਾ ਤੇ ਇਹਨਾਂ ਨੇ ਨਾ 5G ਚੱਲਦਾ, ਨਾ ਇਹਨਾਂ ਦਾ 4G, ਇਕੱਲਾ ਇਹਨਾਂ ਨੇ ਲੋਕਾਂ ਨੂੰ ਲੁੱਟਣ ਤੇ ਜ਼ੋਰ ਲੱਗਿਆ ਹੋਇਆ। ਜੈਂਗੋ ਐਂਡ ਸਟੈਲਾ ਉਹ ਅੱਗੇ ਚਲੇ ਗਏ ਖਾਲ 'ਚ, ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਲਾਈਵ ਕਰਦੇ ਲੇਟ ਹੋ ਗਏ, ਮਾਫੀ ਚਾਹੁੰਦੇ ਆ। ਆ ਜਾਓ ਪੁੱਤ, ਹੁਣ ਦੇਖੋ ਕਿਹੜੇ ਹੁੰਦੇ ਆ। ਆ ਜਾਓ ਮੇਰਾ ਪੁੱਤ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਗਏ। ਕਿਉਂ? ਇਹ ਹੈ ਜੈਂਗੋ, ਇਹ ਹੈ ਸਟੈਲਾ। ਸਟੈਲਾ, ਕੈਸੇ ਹੋ? Good girl. Django. ਇੱਕ ਤਾਂ ਨਾ ਸਾਰਾ ਦਿਨ ਬੰਨੇ ਰਹਿੰਦੇ ਆ ਤੇ ਹੁਣ ਇਸ ਵੇਲੇ ਥੋੜ੍ਹਾ ਜ਼ਿਆਦਾ ਉਹ ਹੋ ਜਾਂਦੇ ਆ, ਕੀ ਕਹਿੰਦੇ ਇਹਨੂੰ, ਆਕਰਸ਼ਕ। ਆਕਰਸ਼ਕ ਹੁੰਦੇ, ਕੀ ਹੁੰਦੇ ਵੀ ਜ਼ਿਆਦਾ ਹੋ ਜਾਂਦੇ, ਯਾਨੀ ਕਿ ਖੁੰਖਾਰ ਬਣ ਜਾਂਦੇ, ਇੱਧਰ ਭੱਜ ਲਏ, ਉੱਧਰ ਭੱਜ ਲਏ, ਹੈ ਨਾ। ਤੇ ਕਿਹੜਾ ਸੱਜਣ ਆ ਜਿਹੜਾ ਲਾਈਵ ਦੇਖ ਰਿਹਾ, ਕਮੈਂਟ ਕਰਕੇ ਜ਼ਰੂਰ ਆਪਣਾ ਨਾਂ ਦੱਸੇ, ਅਸੀਂ ਇਹਦਾ ਨਾਂ ਲੈ ਕੇ ਧੰਨਵਾਦ ਕਰਾਂਗੇ। ਤੇ ਤੋਏ ਜੈਂਗੋ, ਸ਼ਾਮ ਨੂੰ ਇਹਨਾਂ ਨੂੰ ਸੈਰ ਕਰਾਈ ਦੀ ਆ ਥੋੜ੍ਹਾ ਚਿਰ, ਅੱਜ ਥੋੜ੍ਹਾ ਲੇਟ ਹੋ ਗਈ। ਚਲੋ ਗਾਂਹ ਲੈ ਚੱਲਦੇ ਆ, ਪਰ ਖਾਲ ਖਾਲ ਪਾਣੀ ਹੈ ਵਿੱਚ, ਠੰਡਾ ਹੈ ਤੇ ਬਿਮਾਰ ਵੀ ਨਾ ਹੋ ਜਾਣ। ਤੇ ਜਿੰਨੇ ਵੀ ਸੱਜਣ ਜੁੜੇ ਆ, ਕਮੈਂਟ ਕਰਕੇ ਆਪਣਾ ਨਾਂ ਜ਼ਰੂਰ ਸ਼ੋਅ ਕਰੋ ਤਾਂ ਤੁਹਾਡਾ ਨਾਂ ਲੈ ਕੇ ਧੰਨਵਾਦ ਕੀਤਾ ਜਾਵੇ। ਤੇ ਡੌਗ ਆਪਣੇ ਕੋਲੇ ਜਰਮਨ ਸ਼ੈਫਰਡ ਡੌਗ ਹੈ ਤੇ ਨਾਲ ਹੈਗੀ ਆਪਣੇ ਕੋਲੇ ਲਵਦੀਪ ਸਿੰਘ ਬੰਗੀ, ਲੈ ਗਵਾਂਢੀ ਜੁੜਿਆ ਹੋਇਆ ਬਾਈ। ਤੇ ਸੈਰ ਕਰਾਉਣ ਲਈ ਲੈ ਕੇ ਆਏ ਥੋੜ੍ਹਾ ਜਿਹਾ ਇੱਧਰ ਖਾਲਾਂ। ਆਇਆ ਪੁੱਤ ਓਏ, ਇੱਧਰ ਆ ਜਾ, ਇੱਧਰ ਉੱਧਰ ਨਹੀਂ ਜਾਣਾ। ਇੱਕ ਤਾਂ ਇਸ ਮੋਟਰਸਾਈਕਲ ਮਗਰ ਰੇਹੜੀ ਹੈ ਨਾ, ਜਦੋਂ ਰੇਹੜੀ ਵਾਲਾ ਦਿਖ ਜਾਂਦਾ ਮਗਰ ਹੀ ਪੈ ਜਾਂਦੇ ਆ। ਕੁੱਟੇ ਹੀ ਬਥੇਰੇ ਇੱਕ ਦਿਨ ਮੈਂ ਇਹਨਾਂ ਨੂੰ, ਡੰਡਾ ਪਰੇਡ ਵੀ ਕੀਤੀ। ਧੰਨਵਾਦ ਵੀਰ ਲਵਪ੍ਰੀਤ ਸਿੰਘ, ਲਵਦੀਪ ਸਿੰਘ ਬੰਗੀ, ਆਪਣੇ ਪਿੰਡੋਂ ਮਿੱਤਰ ਜੁੜੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਬਾਕੀ YouTube ਤੇ ਲਾਈਵ ਹੋਇਆ ਕਰੋ, ਲਾਈਵ ਹੋਣ ਨਾਲ ਤੁਹਾਡਾ ਜਿਹੜਾ ਚੈਨਲ ਉਹ ਸਟਰੋਂਗ ਹੁੰਦਾ। ਤੇ ਅਸੀਂ ਇੱਕ ਦਿਨ ਦੋ ਦਿਨ ਛੱਡ ਕੇ ਲਾਈਵ ਹੁੰਦੇ ਰਹਿੰਦੇ ਆ। ਆਇਆ ਪੁੱਤ ਉਰੇ ਓਏ, ਤੁਸੀਂ ਤਾਂ ਗਾਹਾਂ ਹੀ ਤੁਰੇ ਜਾਂਦੇ ਹੋ ਯਾਰ। ਆ ਜਾਓ ਉਰੇ। ਟਟੀਰੀਆਂ ਬੋਲਦੀਆਂ, ਟਟੀਰੀਆਂ। ਕਮੈਂਟ ਕਰ ਦਿਆ ਕਰੋ ਬਾਈ ਜੀ, ਕਿੱਥੋਂ ਕਿੱਥੋਂ ਜੁੜੇ ਹੋ। ਉਰੇ ਆ ਪੁੱਤ, ਬੈਠਣ ਦਿਆ ਕਰੋ, ਮੈਨੂੰ ਬੈਠਣ ਨਹੀਂ ਦਿੰਦੇ ਇੱਕ ਤਾਂ ਯਾਰ। ਇਹ ਹਨੇਰਾ ਆ ਜਾਂਦਾ ਨਾ, ਇੱਧਰ ਨੂੰ ਚੰਨ ਹੋਊਗਾ ਮੇਰੇ ਹਿਸਾਬ ਨਾਲ, ਇੱਧਰ ਨੂੰ ਚਾਨਣ ਹੈ।
ਉਹ ਪਿੰਡ ਰਹਿ ਗਿਆ ਆਪਣਾ ਤੇ ਆਪਾਂ ਇੱਧਰ ਖੇਤਾਂ 'ਚ ਇਹਨਾਂ ਨੂੰ ਲੈ ਕੇ ਆਏ ਆ। ਇਹ ਸਟੈਲਾ ਹੈ, ਇਹ ਜੈਂਗੋ ਹੈ। ਜੈਂਗੋ ਓਏ, ਇਹਨੂੰ ਆਇਆ ਮੈਂ ਰੇਹੜੀ ਮਗਰ ਭੱਜਾਂ ਸੜਕ ਕੰਨੀ। ਸੜਕ ਹੈਗੀ ਇੱਥੋਂ ਕਿੱਲਾ 2 ਕਿਲੋਮੀਟਰ ਦੂਰ ਉਹ ਸੜਕ ਹੈ। ਹੁਣ ਰੇਹੜੀ ਇੱਧਰ ਆ, ਇੱਧਰ ਇੱਧਰ, ਫਿਰ ਮੈਂ ਡੰਡਾ ਲੈ ਕੇ ਆਊਂਗਾ। ਆ ਜਾ ਉਰੇ, ਖੜ ਜਾ। ਨਾਲੇ ਡਰਦਾ ਹੈ ਤੇ ਨਾਲੇ ਜਾਂਦਾ ਹੈ। ਆ ਚੱਲੀਏ, ਆਈ ਜਾਂਦੇ ਆ ਫਿਰ। ਹੁਣ ਦੇਖੀ ਮੁੜਿਆ ਆਊਗਾ। ਆ ਸਟੈਲਾ ਚੱਲੀਏ ਓਏ, ਆ ਜਾ ਓਏ, ਚੱਲਦੇ ਆ, ਆ ਜਾ। ਉਹ ਹੋ ਗਿਆ ਐ। ਹੁਣ ਇੱਕ ਡੰਡਾ ਬਲੇਡ ਦੀ ਬਾਹਲੀ ਹੋਈ ਤੇ ਸਟੈਲਾ ਤਾਂ ਨਹੀਂ ਮੈਨੂੰ ਛੱਡ ਕੇ ਜਾਂਦੀ, ਇਹਦਾ ਨਾਲ ਨਾਲ ਹੀ ਰਹੂ, ਨਾ ਉਧਰ ਨੂੰ ਜਾਵੇ। ਹੁਣ ਆ ਇੱਥੇ ਖੜ ਗਈ, ਜੇ ਮੈਂ ਇੱਧਰ ਨੂੰ ਜਾਊਂਗਾ ਤੇ ਵਾਪਸ ਆ ਜਾਊਗੀ। ਉਹ ਥੋੜ੍ਹਾ ਟੱਪ ਜਾਂਦਾ ਕਿੱਲਾ ਡੇਢ ਕਿੱਲਾ ਦੂਰ ਟੱਪ ਜਾਂਦਾ। ਇਹਨੇ ਬਾਈ ਇੰਨਾ ਕੁ ਦੂਰ ਰਹਿਣਾ। ਇਹ ਜ਼ਿਆਦਾ ਕਰਦੀ ਹੈ ਥੋੜ੍ਹਾ ਮੋਹ ਵੀ ਜ਼ਿਆਦਾ ਕਰਦੀ ਹੈ ਇਹ। ਤੇ ਰਾਤ ਨੂੰ ਵੀ ਕਮਰੇ ਦੇ ਮੂਹਰੇ ਬੈਠੀ ਰਹਿੰਦੀ ਹੈ ਇਕੱਲੀ। ਆਇਆ ਪੁੱਤ। ਇਹ ਹੈ ਕਮਲਾ, ਇਹ ਜੈਂਗੋ। ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਤੁਹਾਨੂੰ ਦੀਂਹਦੇ ਘੱਟ ਹੋਣਗੇ ਇਸ ਟਾਈਮ। ਮਸਤੀ ਨਾ ਕਰੋ, ਮਸਤੀ ਨਾ ਕਰੋ। ਤੇ ਆਇਆ ਪੁੱਤ ਉਰੇ। ਸਟੈਲਾ ਬੜੀ ਛੇਤੀ ਨੇੜੇ ਆ ਜਾਂਦੀ ਹੈ ਤੇ ਉਹਨਾਂ ਨੂੰ ਥੋੜ੍ਹਾ ਚਾਨਣ ਵਾਲੇ ਥਾਂ ਲੈ ਜਾਂਦੇ ਹਾਂ, ਕਿਉਂਕਿ ਸਾਰੇ ਪਾਸੇ ਕਣਕਾਂ ਹਰੇਵਾਈ ਜ਼ਿਆਦਾ ਹੈ ਤੇ ਉਹਦੇ ਕਰਕੇ ਹਨੇਰਾ ਦੀਂਹਦਾ ਤੇ ਥੋੜ੍ਹਾ ਖਾਲੀ ਥਾਂ ਲੈ ਜਾਂਦੇ ਹਾਂ। ਉੱਥੇ ਖਾਲੀ ਥਾਂ 'ਤੇ ਕੀ ਆ, ਰੋਸ਼ਨੀ ਚਮਕਦੀ ਹੈ ਤਾਂ ਦਿਖਾਈ ਵੀ ਛੇਤੀ ਦੇਣਗੇ। ਆ ਜਾਓ ਪੁੱਤ ਓਏ, ਡੇਗਤਾ ਸੀ ਕੰਜਰ ਦਾ। ਮਾੜੇ ਬੰਦੇ ਦਾ ਵੀ ਪੈਰ ਕੱਢਦੇ ਇੰਨਾ ਤੇਜ਼ ਆਉਣਾ ਨਾ ਓਏ, ਡੰਡੇ ਪੈਣਗੇ ਫਿਰ।